ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਬਰਗਾੜੀ ਵੀ ਨੇੜੇ ਹੀ ਹੈ, ਇੱਕ ਸਾਈਡ ਬਾਂਦਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਰੂਟੀਨ ਦੀਆਂ ਵੀਡੀਓ ਨਾਲੋਂ ਹਟ ਕੇ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਪਸ਼ੂ ਨਹੀਂ ਵਿਖਾਉਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਲਾਲ ਰੰਗ ਦਾ ਝੋਟਾ ਵੇਖ ਰਹੇ ਆ, 855 ਟਰੈਕਟਰ, ਇਹ ਬਾਈ ਹੁਣਾਂ ਦਾ ਸੇਲ ਹੈ, ਵਿਕਾਊ ਹੈ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਟਰੈਕਟਰ ਹੈ, ਨਵਾਂ ਪਿਆ ਜਮਾਂ ਲਸ਼ਕੋਰਾਂ ਪਿਆ ਮਾਰਦਾ। ਇਹਦੀ ਬਣਦੀ ਇਨਫੋਰਮੇਸ਼ਨ ਬਾਈ ਜੀ ਹੁਣਾਂ ਤੋਂ ਲੈ ਦਿੰਦਾ। ਮਜਬੂਰੀ ਕਰਕੇ ਬਾਈ ਹੁਣੀ ਕਹਿੰਦੇ ਆਪਾਂ ਸੇਲ ਕਰਨ ਲੱਗੇ ਆ, ਨਹੀਂ ਤਾਂ ਵੇਚਣ ਦਾ ਬਾਈ ਕਹਿੰਦਾ ਕੋਈ ਇਰਾਦਾ ਨਹੀਂ ਸੀ, ਮਜਬੂਰੀ ਕਰਕੇ ਸੇਲ ਕਰਨ ਲੱਗੇ ਆ। ਆਓ ਗੱਲਬਾਤ ਬਾਈ ਨਾਲ ਕਰਦੇ ਆ, ਦਿੰਨੇ ਆ ਤੁਹਾਨੂੰ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ ਆਪਣਾ।
ਸੁਖਮੰਦਰ ਸਿੰਘ ਸੋਨ ਆਫ ਜੋਗਿੰਦਰ ਸਿੰਘ, ਪਿੰਡ ਗੰਦਾਰਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਬਰਗਾੜੀ ਕਿੰਨੀ ਕੁ ਵਾਟ ਹੋਊ?
ਬਰਗਾੜੀ 3 ਕਿਲੋਮੀਟਰ ਆ ਜੀ, ਬਾਜਾ 6 ਕਿਲੋਮੀਟਰ ਆ।
ਬਾਜਾ।
ਹਾਂਜੀ।
ਫੋਨ ਨੰਬਰ ਦੱਸ ਦਈਏ ਜੀ।
9804950245।
ਇੱਕ ਵਾਰੀ ਫੇਰ ਦੱਸ ਦਈਏ।
9804950245 ਜੀ।
ਠੀਕ ਹੈ ਜੀ। ਕਿਹੜਾ ਮਾਡਲ ਆ ਬਾਈ?
ਇਹ PB 16 ਨਾ ਦੂਜਾ ਹੈਗਾ, 16 ਮਾਡਲ ਆ ਜੀ।
16 ਮਾਡਲ ਆ।
16 ਮਾਡਲ ਆ ਜੀ।
ਠੀਕ ਹੈ ਜੀ। ਇਹ ਤੁਸੀਂ ਏਜੰਸੀ ਚੋਂ ਕਢਾਏ ਪਹਿਲੇ ਨਾਂ ਕਿ ਦੂਜੇ ਨਾਂ ਜੀ?
ਉਹ ਪਹਿਲੇ ਨਾਂ ਹੀ ਹੈ ਜੀ, ਆਪਾਂ ਐਫੀਡੇਵਿਟ 'ਤੇ ਚੱਲਦਾ ਜੀ ਆਪਣੇ ਕੋਲ ਤਾਂ ਜੀ।
ਠੀਕ ਹੈ।
6-7 ਕੁ ਮਹੀਨੇ ਹੋਏ ਲਏ ਨੂੰ।
ਠੀਕ ਹੈ ਜੀ, ਯਾਨੀ ਕਿ ਹਜੇ ਪਹਿਲੇ ਨਾਂ ਤੇ ਹੀ ਆ।
ਪਹਿਲੇ ਨਾਂ 'ਤੇ ਹੈ ਜੀ। ਹਾਂਜੀ।
ਦੋਸਤੋ, ਪਹਿਲੇ ਨਾਂ ਤੇ ਆ। ਬਾਈ ਜੀ ਹੁਣੀ ਦੱਸਦੇ ਆ ਕਿ ਆਪਾਂ ਲਿਆ ਕਿਸੇ ਤੋਂ, ਏਜੰਸੀ ਚੋਂ ਨਹੀਂ ਕਢਾਇਆ। 6-7 ਕੁ ਮਹੀਨੇ ਹੋਏ ਆ ਲਏ ਨੂੰ, ਐਫੀਡੈਵਿਟ ਤੇ ਹੀ ਆ, ਯਾਨੀ ਕਿ ਪੁਰਾਣੇ ਮਾਲਕ ਦੇ ਨਾਂ ਤੇ ਹੀ ਆ। ਜਿਹਦੇ ਪਸੰਦ ਆਊ ਦੂਜੇ ਨਾਂ ਤੇ ਹੋਊਗਾ।
ਆਧਾਰ ਕਾਰਡ।
ਠੀਕ ਹੈ ਜੀ। ਦੋਸਤੋ, 2016 ਮਾਡਲ ਹੈ। ਕੰਡੀਸ਼ਨ ਕੰਡੂਸ਼ਨ ਤੁਸੀਂ ਆਪਦੀ ਵੇਖ ਸਕਦੇ ਆ, ਜਮਾ ਨਵਾਂ ਪਿਆ, ਸਾਫ ਸਫਾਈ ਸਮੂਈ ਬਾਈ ਹੁਣਾਂ ਦੀ ਫੁੱਲ ਹੈ। ਸ਼ੋ ਸ਼ੂ ਤੁਸੀਂ ਵੇਖ ਲਓ, ਟਾਇਰ ਜਮਾ ਲਗਭਗ ਚਾਰੇ ਨਵਿਆਂ ਵਰਗੇ ਹੀ ਹੈ। ਬਾਕੀ ਮੈਂ ਚਾਰ ਚੁਫੇਰੋਂ ਦੀ ਕੈਮਰਾ ਮਾਰ ਦਿੰਨਾ, ਜੋ ਕੁਛ ਹੈਗਾ ਸਾਰਾ ਓਰੀਜਨਲ ਏਜੰਸੀ ਵਾਲਾ ਹੀ ਆ। ਡੈਕ ਡੁੱਕ ਬਾਈ ਹੁਣਾਂ ਦਾ ਲਾਇਆ ਹੋਇਆ ਵਾ। ਬਾਕੀ ਚੱਲਿਆ ਕਿੰਨਾ ਕੁ ਤੁਸੀਂ ਬਾਈ ਹੁਣਾਂ ਨਾਲ ਆਪਦੀ ਫੋਨ ਤੇ ਗੱਲਬਾਤ ਕਰ ਲਿਓ।
ਕੰਮ ਧੰਦਾ ਬਈ ਇਸ ਟਾਈਮ ਮਾੜਾ ਮੋਟ ਕੋਈ?
ਕੋਈ ਨਹੀਂ ਵੀਰੇ, ਜਮਾ 1 ਰੁਪਈਆ ਆ।
ਠੀਕ ਹੈ ਜੀ।
ਆਪਾਂ ਤਾਂ ਜਾਣਾ ਕਰਕੇ ਵੇਚਦੇ ਹਾਂ, ਬਾਹਰ ਜਾਣ ਕਰਕੇ।
ਸਹੀ ਹੈ ਜੀ। ਦੋਸਤੋ, ਬਾਈ ਹੁਣੀ ਕਹਿੰਦੇ ਕਿਸੇ ਪਾਸੇ 1 ਰੁਪਈਆ ਵੀ ਨਹੀਂ ਲੱਗਦਾ, ਜੋ ਕੁਝ ਵੀ ਹੈਗਾ, ਜਿਹੜਾ ਕੁਝ ਇਹਦੇ ਲੱਗਿਆ ਸਾਰਾ ਏਜੰਸੀ ਵਾਲਾ ਵਾ। ਬਾਈ ਹੁਣਾਂ ਦੇ ਬੱਚੇ ਹੈਗੇ ਆ ਬਾਹਰ ਫੋਰਨ 'ਚ, ਤੇ ਬਾਈ ਹੁਣਾਂ ਨੇ ਵੀ ਮਗਰ ਬੱਚਿਆਂ ਕੋਲੇ ਜਾਣਾ। ਟਰੈਕਟਰ ਬਾਈ ਹੁਣਾਂ ਦੇ ਕੋਲ ਇੱਕ ਹੋਰ ਹੈਗਾ ਉਧਰ ਸਾਹਮਣੇ ਖੜਾ। ਫਿਰ ਬਾਈ ਕਹਿੰਦਾ ਬਾਹਲੇ ਸੰਦਾਂ ਦਾ ਔਖਾ ਹੋ ਜਾਊਗਾ, ਕਿਉਂਕਿ ਆਪ ਬਾਈ ਹੁਣਾਂ ਨੇ ਬਾਹਰ ਉੱਠ ਜਾਣਾ, ਤਾਂ ਕਰਕੇ ਬਾਈ ਹੁਣੀ ਸੇਲ ਕਰਦੇ ਆ। ਨਹੀਂ ਇਸ ਟਾਈਮ ਕੋਈ ਇੱਕ ਪੈਸੇ ਦਾ ਡਿਫਾਲਟ ਨਹੀਂ। ਬਾਕੀ ਤੁਹਾਡੇ ਸਾਹਮਣੇ ਹੀ ਆ, ਜਿਹਦੇ ਪਸੰਦ ਆਊਗਾ ਅਗਲਾ ਆਵੇ, ਹਲ ਪਾ ਲੇ, ਜਿਵੇਂ ਅਗਲਾ ਚਲਾ ਕੇ ਆਪਦੇ ਟਰਾਈ ਲੈਣੀ ਚਾਹੁੰਦਾ, ਬੇਫਿਕਰ ਹੋ ਕੇ ਬਾਈ ਕਹਿੰਦਾ ਲੈ ਲੇ। ਮਨ 'ਚ ਬਾਈ ਉਹਨਾਂ ਦੇ ਪਹਿਲਾਂ ਹੀ ਸੀਗਾ, ਸ਼ੌਂਕ ਸੀਗਾ ਲੈਣਾ ਟਰੈਕਟਰ, ਉਹ ਲੈ ਲਿਆ। ਨਾ ਬਾਈ ਕਹਿੰਦਾ ਆਪਾਂ ਤਾਂ ਹੀ ਨਹੀਂ ਕਰਾਇਆ ਸੀਗਾ ਕਿ ਬਾਅਦ 'ਚ ਵੇਚਣਾ ਕਰਕੇ, ਪਹਿਲਾਂ ਹੀ ਸੀਗਾ ਕਿ ਬੱਚਿਆਂ ਕੋਲੇ ਜਾਣਾ ਵਾ, ਤਾਂ ਕਰਕੇ ਆਪਦੇ ਨਾਂ ਨਹੀਂ ਕਰਾਇਆ। ਜਿਹਦੇ ਹੁਣ ਪਸੰਦ ਆਊ ਦੂਜਾ ਮਾਲਕ ਉਹੀ ਬਣੂਗਾ, ਕਿਉਂਕਿ ਬਾਈ ਉਹਨਾਂ ਦੇ ਐਫੀਡੈਵਿਟ ਦੇ ਨਾਂ ਤੇ ਚੱਲਦਾ। ਇਹ ਹੈਗਾ ਕਿਹੜਾ ਨੰਬਰ ਹੈ ਜੀ? ਪਟਿਆਲਾ ਕਿਹੜਾ ਦੱਸਿਆ ਤੁਸੀਂ?
PB 11 ਜੀ, ਪਟਿਆਲਾ ਨੂੰ।
PB 11 Patiala. ਠੀਕ ਹੈ ਜੀ। ਦੋਸਤੋ, ਪਟਿਆਲਾ ਨੰਬਰ ਹੈ। ਇਹਦਾ ਪ੍ਰਾਈਸ ਜੀ?
ਪ੍ਰਾਈਜ਼ ਇਹਦਾ ਜੀ 555 ਜੀ।
555। ਠੀਕ ਹੈ ਜੀ।
ਉਹਦਾ ਆਧਾਰ ਕਾਰਡ ਮਿਲੂਗਾ ਜਿਹਦੇ ਨਾਂ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ, ਆਧਾਰ ਕਾਰਡ ਆਪਣੇ ਕੋਲ ਹੈਗਾ।
ਠੀਕ ਹੈ ਜੀ। ਦੋਸਤੋ, ਜਿਹੜੇ ਮਾਲਕ ਤੋਂ ਬਾਈ ਉਹਨਾਂ ਨੇ ਲਿਆ ਉਹਦਾ ਆਧਾਰ ਕਾਰਡ ਹੈ, ਮਤਲਬ ਸਾਰੇ ਪ੍ਰੂਫ ਹੀ ਹੈਗੇ ਆ। ਉਹ ਤੋਂ ਸਿੱਧਾ ਤੁਹਾਡੇ ਨਾਲ ਬਾਈ ਹੁਣੀ ਕਰਾ ਦੇਣਗੇ, ਤੁਹਾਡੀ ਫੋਨ ਤੇ ਵੀ ਗੱਲਬਾਤ ਕਰਾ ਦੇਣਗੇ। ਜੇ ਤੁਸੀਂ ਆਪ ਡਾਇਰੈਕਟ ਮਾਲਕ ਨਾਲ ਗੱਲ ਕਰਨੀ ਆ, ਤੁਸੀਂ ਡਾਇਰੈਕਟ ਮਾਲਕ ਨਾਲ ਵੀ ਗੱਲ ਕਰ ਸਕਦੇ ਆ। ਆਧਾਰ ਕਾਰਡ ਬਣਦੇ ਪ੍ਰੂਫ ਸਾਰੇ ਹੈਗੇ ਆ ਉਹ। ਬਾਕੀ ਜਦੋਂ ਤੁਸੀਂ ਬਾਈ ਹੁਣਾਂ ਦੇ ਕੋਲ ਆ ਜਾਣਾ, ਆਪਦੀ ਤਸੱਲੀ ਤੁਸੀਂ ਆ ਕੇ ਕਰ ਹੀ ਲੈਣੀ ਆ। ਪ੍ਰਾਈਸ ਜਾਇਜ਼ ਹੀ ਆ, ਵਿੱਚੋਂ ਮੌਕੇ ਤੇ ਤੁਹਾਨੂੰ ਪਤਾ ਹੀ ਆ ਮਾਨਤਾਨ ਹੋ ਹੀ ਜਾਂਦਾ। 2016 ਮਾਡਲ ਆ, ਪਟਿਆਲਾ ਨੰਬਰ ਆ। ਜਿਹੜੇ ਵੀ ਭੈਣ ਭਰਾ ਦੇ ਇਹ ਲਾਲ ਰੰਗ ਦਾ ਸਵਰਾਜ 855 FE tractor ਪਸੰਦ ਆਉਂਦਾ, ਇੰਜਨ ਗੇਅਰ ਸਾਰੇ ਪਾਸੋਂ ਬਾਈ ਦੱਸਦਾ ਕਿ 16 ਆਨੇ ਆ, ਕਿਸੇ ਪਾਸੇ ਰੁਪਈਆ ਵੀ ਨਹੀਂ ਲੱਗਦਾ, ਕੱਲੀ ਮਜਬੂਰੀ ਕਰਕੇ ਬਾਈ ਹੁਣੀ ਸੇਲ ਕਰਦੇ ਆ। ਫੋਨ ਨੰਬਰ ਬਾਈ ਜੀ ਉਹਨਾਂ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਗਦਾਰੇ ਆ, ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ ਜੈਤੋ ਆ, ਨੇੜੇ ਬਾਜਾਖਾਨਾ ਰਹਿ ਜਾਂਦਾ। ਤੁਸੀਂ ਬਾਈ ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੇਣਗੇ। ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।